ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਫਨਾਸਰੀ ਮਹਲਾ 4 ਮੈਂ ਹਰ ਦਰਸ਼ਨ ਸੁਖ ਹੋਏ 함ਰੀ ਬੇਤਨ ਤੂੰ ਜਾਣਤਾ ਸਾਹਾ ਅਗਰ ਕੀ ਜਾਣੈ ਕੋਈ ਦਰਸ਼ਨ ਸੁਖ ਹੋਏ 함ਰੀ ਬੇਦਨ ਤੂੰ ਜਾਣ ਸਾ ਸਾਹ ਅਵਰ ਕਿਆ ਜਾਣ ਕੋਈ ਸਾਹਿਬ ਸੱਚ ਤੂੰ ਮੇਰੇ ਸਾਹਾ ਤੇਰਾ ਕੀਆ ਸੱਚ ਸਭ ਹੋਏ ਝੂਠਾ ਕਿਸ ਕੋ ਆਖੀਐ ਸਾਹਾ ਦੂਜਾ ਨਹੀਂ ਕੋਈ ਸਵਨਾ ਵਿੱਚ ਤੂੰ ਵਰਤਦਾ ਸਾਹਾ ਸਭ ਤੁਝ ਹੈ ਧਿਆਵ ਰਹਿ ਦਿਨ ਰਾਤ ਸਭ ਤੁਝ ਹੀ ਸਾਵੋਂ ਮੰਗਦੇ ਮੇਰੇ ਸਾਹਾ ਸਭਨਾ ਕਰਹਿ ਇੱਕ ਧਾਤ ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾਂ ਤੁਝ ਤੇ ਬਾਹਰ ਕੋਈ ਨਾ ਹੈ ਸਭ ਜੀ ਤੇਰੇ ਤੂੰ ਸਭ ਸਦਾ ਮੇਰੇ ਸਾਹਾ ਸਭ ਤੁਝ ਹੀ ਮਾਹਿ ਸੁਮਾਹਿ ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ ਸਭ ਤੁਝ ਹੈ ਧਿਆਵੈ ਮੇਰੇ ਸਾਹਾ ਤਿਉ ਰੱਖ ਤੂੰ ਮੇਰੇ ਪਿਆਰੇ ਸਚ ਨਾਨਕ ਕੇ ਪਾਕ ਸਾਹਾ ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ ਸਭ ਤੁਝ ਹੈ ਧਿਆਵੈ ਤੂੰ ਮੇਰੇ ਪਿਆਰੇ ਸਚ ਨਾਨਕ ਕੇ ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ